ਮੋਗਾ ਦੇ ਕਸਬਾ ਕੋਟ ਈਸੇ ਖਾਂ ਵਿੱਚ ਲੇਬਰ ਕਰਦੇ ਸਮੇਂ ਦੋ ਮਜ਼ਦੂਰਾਂ ਦੀ ਲੜਾਈ 'ਚ ਬਜ਼ੁਰਗ ਭਿਆਨਕ ਜ਼ਖਮੀ। ਬਜ਼ੁਰਗ ਸਿਵਲ ਹਸਪਤਾਲ ਕੋਟ ਈਸੇ ਖਾਂ ਦੇ ਵਿੱਚ ਹੈ ਜੇਰੇ ਇਲਾਜ। ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਬਜ਼ੁਰਗ ਜਸਵੰਤ ਸਿੰਘ ਨੇ ਦੱਸਿਆ ਹੈ ਕਿ ਉਸਨੇ ਕੰਮ ਦਰਮਿਆਨ ਲੇਬਰ ਕੰਮ ਕਰਨ ਵਾਲੇ ਨੌਜਵਾਨ ਨੂੰ ਸਮਾਨ ਲਿਆਉਣ ਲਈ ਆਖਿਆ ਸੀ, ਲੇਕਿਨ ਉਸ ਨੌਜਵਾਨ ਨੇ ਸਮਾਨ ਲਿਆਉਣ ਦੀ ਜਗ੍ਹਾ ਮੇਰੇ ਉੱਪਰ ਇੱਟਾਂ ਦੇ ਨਾਲ ਹਮਲਾ ਕਰਕੇ ਮੈਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਇਸ ਮੌਕੇ ਤੇ ਬਜ਼ੁਰਗ ਨੇ ਪੁਲਿਸ ਪ੍ਰਸ਼ਾਸਨ ਦੇ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। ਇਸ ਮਾਮਲੇ ਸੰਬੰਧੀ ਜਦੋਂ ਥਾਣਾ ਕੋਟ ਈਸੇ ਖਾਂ ਦੇ ਮੁੱਖ ਅਫਸਰ ਸਤਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਬਜ਼ੁਰਗ ਜਸਵੰਤ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਹਮਲਾ ਕਰਨ ਵਾਲੇ ਵਿਅਕਤੀ ਤੇ ਸੱਤ ਇਕਵੰਜਾ ਦੇ ਤਹਿਤ ਕਾਰਵਾਈ ਕਰ ਦਿੱਤੀ ਗਈ ਹੈ।
ਜਸਵੰਤ ਸਿੰਘ ਜੀ,
ਕਿੱਥੋਂ ਦੇ ਰਹਿਣ ਵਾਲੇ?
ਕੋਟ ਈਸੇ ਖਾਂ ਦੇ।
ਬਾਪੂ, ਲੜਾਈ ਹੋਈ ਆ, ਸਿਵਲ ਹਸਪਤਾਲ ਦਾਖਲ ਹੋਏ ਹੋ, ਕੀ ਗੱਲ ਕੀ ਹੋਈ ਹੈ, ਜਾਣਕਾਰੀ ਦਿਓ।
ਜਾਣਕਾਰੀ ਮਸੀਤਾ ਰੋਡ 'ਤੇ ਕੰਮ ਸੀ ਜੀ, ਬੇਕਰੀ ਵਾਲਿਆਂ ਦੇ, ਨੰਨੀ ਉਸ ਦਾ ਨਾਂ ਹੈ। ਮੁੰਡਾ ਇੱਕ ਲੇਬਰ ਵਾਲਾ, ਇੱਕ ਪਿਓ ਪੁੱਤਰ ਹੀ ਮਲਾਏ ਕੰਮ 'ਤੇ ਆਪਦੇ 'ਤੇ, ਇੱਕ ਮਿਸਤਰੀ, ਇੱਕ ਲੇਬਰ ਵਾਲਾ। ਲੇਬਰ ਵਾਲਾ ਰੋੜੀ ਲਿਆਉਣ 'ਤੇ ਲਾਇਆ ਹੁੰਦਾ ਮੁੰਡਾ, ਹਰਬੰਸ ਸਿੰਘ ਏ ਉਹਦਾ ਪਿਓ ਦਾ ਨਾਂ। ਮੁੰਡੇ ਦਾ ਨਾਂ ਕੀ ਦੱਸਿਆ ਸੀ ਜੀ? ਹਾਂ, ਅਰਨ ਅੰਜੂ ਅਜੇ, ਮੁੰਡੇ ਦਾ ਨਾਂ ਅਜੇ। ਅਜੇ ਨੇ ਚੁੱਕ ਕੇ ਅਜੇ ਜਿਹਨੂੰ ਰੋੜੀ ਲਿਆਉਣ 'ਤੇ ਲਾਇਆ ਸੀ, ਇੱਕ ਰੇਹੜੀ ਲਿਆ ਤੇ ਮੁੜ ਕੇ ਵੇਰ ਗਿਆ, ਮੈਂ ਨਹੀਂ ਲਿਆਉਣੀ। ਮੈਂ ਕਿਉਂ ਨਹੀਂ ਲਿਆਉਣੀ? ਆਂਹਦਾ ਮੈਂ ਨਹੀਂ ਲਿਆਉਣੀ। ਹੋਰ ਲੇਬਰ ਵਾਲੇ ਨੂੰ ਮੈਂ ਪੁੱਛਿਆ, ਉਹ ਆਂਹਦਾ ਮੈਂ ਨਹੀਂ ਲਿਆਉਣੀ। ਮੈਂ ਤੂੰ ਇੱਕ ਰੇਹੜੀ ਲਿਆ ਤੇ ਇੱਕ ਰੇਹੜੀ ਹੋਰ ਲਿਆਉਣੀ ਸੀ। ਆਂਹਦਾ ਮੈਂ ਨਹੀਂ ਲਿਆਉਣੀ। ਮੈਂ ਤੂੰ ਕਿਉਂ ਨਹੀਂ ਲਿਆਉਣੀ? ਸ਼ਾਮ ਨੂੰ ਪੰਜ ਸੌ ਰੁਪਈਆ ਦਿਹਾੜੀ ਦਿੰਦੇ ਤੁਹਾਨੂੰ, ਕਾਹਦੇ ਤੋਂ ਨਹੀਂ ਲਿਆਉਣੀ? ਉਹ ਉਹਨੇ ਚੁੱਕ ਕੇ ਇੱਟ ਮੇਰੇ ਸਿਰ ਦੇ ਵਿੱਚ ਮਾਰੀ, ਐਂ ਮਾਰੀਆਂ ਤਿੰਨ ਇੱਟਾਂ ਦੇ ਸਿਰ ਦੇ ਵਿੱਚ ਐਂ ਮਾਰੀਆਂ। ਪਿਓ ਨੇ ਮਗਰੋਂ, ਮੈਂ ਬੈਠਾ ਸੀ, ਕਲਬ ਕਰਦਾ ਪਿਆ ਸੀ, ਮਗਰ ਮੇਰੇ ਉਹ ਖੜ੍ਹਾ ਸੀ। ਪਿਓ ਨੇ ਜਦੋਂ ਮੈਂ ਉੱਠ ਕੇ ਭੱਜਣ ਲੱਗਾ, ਦੋ ਨੇ ਮਾਰ ਲਈਆਂ। ਜਦੋਂ ਉੱਠ ਕੇ ਮੈਂ ਉੱਠਿਆ ਤੀਜੀ ਮਾਰਨ ਲੱਗਿਆ, ਪਿਓ ਨੇ ਮਗਰੋਂ ਜੱਫਾ ਪਾ ਲਿਆ ਮੈਨੂੰ, ਹਰਬੰਸ ਸਿੰਘ ਨੇ। ਉੱਥੇ ਤੁਸੀਂ ਕੈਮਰੇ ਲੱਗੇ ਨੇ, ਜੇ ਚੈੱਕ ਕਰਨੇ ਤਾਂ ਕਰ ਸਕਦੇ ਹੋ। ਜਿਹੜਾ ਮਾਲਕ ਸੀ ਉਹ ਰੋਟੀ ਖਾਣ ਗਿਆ ਸੀ, ਉਹ ਨਹੀਂ ਸੀ। ਹਰਬੰਸ ਸਿੰਘ ਗਲੀ 'ਚ ਖੜ੍ਹਾ ਸੀ। ਇਹ ਕਹਿੰਦੇ ਨੇ ਵੀ ਹਰਬੰਸ ਸਿੰਘ ਉੱਥੇ ਹੈ ਨਹੀਂ ਸੀ, ਹਰਬੰਸ ਸਿੰਘ ਗਲੀ 'ਚ ਖੜ੍ਹਾ ਸੀ। ਉਸ ਵਕਤ ਉਹਨੇ ਮੈਨੂੰ ਜੱਫਾ ਪਾਇਆ। ਉਹ ਕੈਮਰਿਆਂ ਦੇ ਵਿੱਚ ਵੀ ਤੁਸੀਂ ਚੈੱਕ ਕਰ ਸਕਦੇ ਜੀ। ਮਹੱਲੇ ਇਹ ਜਿਹੜੇ ਬਾਜ਼ਾਰ ਵਾਲੇ ਮ- ਬੰਦੇ ਭੱਜ ਕੇ ਆਏ ਨੇ, ਉਹਨਾਂ ਮੈਨੂੰ ਛਡਵਾਇਆ।
ਕਿੰਨੇ ਜਾਣੇ ਸੀ ਬਾਪੂ ਉਹ?
ਉਹ ਦੋ ਦੋਵੇਂ ਪਿਓ ਪੁੱਤਰ ਗਲ ਪਏ ਮੇਰੇ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਕੋਈ ਇਸ ਬਾਰੇ?
ਪੁਲਿਸ ਨੂੰ ਮੈਂ ਸਿੱਧਾ ਥਾਣੇ ਗਿਆ, ਲਹੂ ਲੁਹਾਨ ਹੋਇਆ। ਮੇਰੇ ਪੱਗ ਤੇ ਦਸਤਾਰ ਮੇਰੀ ਉਤਰ ਗਈ ਸੀ, ਵਾਲ ਮੇਰੇ ਖਿਲਰੇ, ਖੂਨ ਮੇਰਾ ਵਗਦਾ ਜਾਂਦਾ ਸੀ ਇਸੇ ਤਰ੍ਹਾਂ ਹੀ।
ਮੈਂ ਥਾਣੇ ਗਿਆ, ਮੈਂ ਥਾਣੇ ਦੇ ਵਿੱਚ ਵੜ ਗਿਆ, ਅੰਦਰ ਮੁਨਸ਼ੀ ਕੋਲ ਗਿਆ। ਮੈਨੂੰ ਆਂਹਦਾ ਤੂੰ ਜਾ ਕੇ ਮੁਨਸ਼ੀ ਸਾਹਿਬ ਹੋਰ ਹੈਗੇ ਮੁਲਾਜ਼ਮ, ਮੈਨੂੰ ਤਿੰਨ ਜਣੇ ਸੀ, ਮੈਨੂੰ ਕਹਿੰਦੇ ਤੂੰ ਹਸਪਤਾਲ ਜਾ ਕੇ ਦਾਖਲ ਹੋ ਜਾ। ਸਾਈਕਲ 'ਤੇ ਮੈਂ ਥਾਣੇ ਗਿਆ, ਸਾਈਕਲ 'ਤੇ ਮੈਂ ਆਪਦੇ ਘਰਾਂ ਨੂੰ ਭੱਜਿਆ, ਮੇਰਾ ਮੋਬਾਇਲ ਡਿੱਗ ਪਿਆ ਸੀ ਉੱਥੇ, ਫੋਨ ਮੈਂ ਘਰੇ ਨਹੀਂ ਕਰ ਸਕਿਆ। ਇੱਕ ਰਿਸ਼ਕੇ ਵਾਲੇ ਨੂੰ ਭਜਾਇਆ ਵੀ ਮੇਰੇ ਮੁੰਡਿਆਂ ਨੂੰ ਲਾਦ ਕਰ ਦਿਓ। ਮੁੰਡੇ ਮੇਰੇ ਘਰੇ ਨਹੀਂ ਸੀ, ਕੰਮਾਂ 'ਤੇ ਗਏ ਸੀ ਆਪਦਿਆਂ ਦੇ। ਇਹ ਮੈਂ ਨਾ ਆਪਦੇ ਆਪ ਕਚਹਿਰੀ ਦੇ ਲਾਗੇ ਆ ਗਿਆ। ਉੱਥੇ ਮੇਰੇ ਘਰ ਦੇ ਮੈਨੂੰ ਅਤੇ ਇੱਕ ਮੇਰਾ ਨਿੱਕੇ ਮੁੰਡੇ ਨੂੰ ਉਹਨੇ ਫੋਨ ਕਰਕੇ ਬੁਲਾਇਆ ਅਤੇ ਉਹ ਮੈਨੂੰ ਲੈ ਕੇ ਫਿਰ ਵਾਪਸ ਮੋਟਰਸਾਈਕਲ 'ਤੇ ਸਿਵਲ ਹਸਪਤਾਲ ਲੈ ਕੇ ਆਏ ਨੇ। ਉਹ ਅਸੀਂ ਇੱਧਰ ਦੀ ਆਏ ਮਸੀਤਾ ਰੋਡ ਥਾਣੀ। ਉਹ ਉਹ ਵੀ ਰਾਜ ਮਿਸਤਰੀ ਮੁੰਡਾ, ਮੇਰਾ ਛੋਟਾ ਮੁੰਡਾ ਹੈ, ਉਹ ਲੇਬਰ ਉਹਦੀ ਵੀ ਲੱਗੀ ਸੀ ਕੰਮ 'ਤੇ, ਉਹ ਲੱਗੇ ਸੀ ਕਾਂ ਬਰਾਮ ਕੇ ਕੰਮ 'ਤੇ। ਉਹ ਉਹਨੂੰ ਪਤਾ ਲੱਗਾ ਵੀ ਪਿਓ ਮੇਰੇ ਸੱਟ ਲੱਗੀ, ਉਹ ਮੈਨੂੰ ਲੈ ਕੇ ਆਏ।
ਨਹੀਂ, ਹੁਣ ਪੁਲਿਸ ਨੂੰ ਇਤਲਾਹ ਕਰਤੀ ਬਾਪੂ?
ਪੁਲਿਸ ਨੂੰ ਇਤਲਾਹ ਕੀਤੀ ਏ, ਉਹ ਚਾਰ ਵਜੇ ਸ਼ਾਮ ਨੂੰ ਮੇਰੇ ਬਿਆਨ ਲੈ ਕੇ ਗਏ ਨੇ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹਦੀ ਇਹ ਕਰਦੇ ਆ, ਸਾਡੇ ਕਾਰਵਾਈ ਉਹਨਾਂ ਦੀ ਖਿੱਚ ਤੂ ਹੋਵੇ, ਉਹਨਾਂ ਨੂੰ ਇਸ ਚੀਜ਼ ਦਾ ਜੋ ਮੇਰੇ ਮਾਰਨ ਤੋੜੀ ਅੱਪੜੇ ਨੇ ਮੈਨੂੰ, ਉਹਨਾਂ ਬਣਦੀ ਜੋ ਸਜ਼ਾ ਕਾਨੂੰਨ ਵੱਲੋਂ ਉਹਨੂੰ ਕਾਰਵਾਈ ਕੀਤੀ ਜਾਵੇ।
ਬਣਦੀ ਸਜ਼ਾ ਦਿੱਤੀ ਜਾਵੇ। ਵੀ ਸਾਨੂੰ ਹਜੇ ਤੱਕ।